ਜੀ ਕਬੀਰ ਮਾਛੀਵਾੜਾ ਸਾਹਿਬ।
ਜੀ।
ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ, ਮਲਵਈ ਗਿੱਧਾ ਵੱਲੋਂ ਸਾਰਿਆਂ ਨੂੰ ਧੰਨਵਾਦ। ਅਤੇ ਆਪਾਂ ਗਾਣ ਲੱਗੇ ਹਾਂ ਕੋਈ ਜੋ ਵੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਮਲਵਈ ਗਿੱਧਾ ਕਰਦੇ ਹਾਂ, ਅਤੇ ਆਹ ਅੱਛਾ ਲੱਗਿਆ ਤਾਂ ਸਾਨੂੰ ਲਾਇਕ ਫੋਲੋ ਜ਼ਰੂਰ ਕਰਿਓ।
ਜੋ ਵੀ ਵਿਆਹ ਸ਼ਾਦੀ ਪ੍ਰੋਗਰਾਮ ਜ਼ਰੂਰ ਮੌਕਾ ਦਿਓ।
ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ। ਡੁੱਬਦਿਆਂ ਨੂੰ ਦੇਵੀਂ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ। ਬੰਦੇ ਨੂੰ ਮੈਂ ਬੰਦਾ ਜਾਣਾ, ਐਨੀ ਮੈਨੂੰ ਮੱਤ ਦਈ, ਝੂਠਿਆਂ ਦਾ ਲੜੀ ਜਾਵਾਂ, ਐਨਾ ਮੈਨੂੰ ਸੱਚ ਦਈ। ਬੰਦੇ ਨੂੰ ਮੈਂ ਬੰਦਾ ਜਾਣਾ, ਐਨੀ ਮੈਨੂੰ ਮੱਤ ਦਈ, ਝੂਠਿਆਂ ਦਾ ਲੜੀ ਜਾਵਾਂ, ਐਨਾ ਮੈਨੂੰ ਸੱਚ ਦਈ। ਬਣ ਜਾਵਾਂ ਗੁਰੂ ਦਾ, ਬਣ ਜਾਵਾਂ ਗੁਰੂ ਦਾ ਪਿਆਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ। ਹਿੰਮਤ ਕੋਈ ਨੂੰ ਦਾਤਾ, ਖੁਸ਼ੀਆਂ ਦਾ ਪਲ ਦਈ, ਮੱਥਾ ਟੇਕਣ ਨੂੰ ਨਨਕਾਣਾ ਸਾਹਿਬ ਕੱਲ। ਹਿੰਮਤ ਕੋਈ ਨੂੰ ਦਾਤਾ, ਖੁਸ਼ੀਆਂ ਦਾ ਪਲ ਦਈ, ਮੱਥਾ ਟੇਕਣ ਨੂੰ ਨਨਕਾਣਾ ਸਾਹਿਬ ਕੱਲ। ਬਣ ਜਾਵਾਂ ਗੁਰੂ ਦਾ, ਬਣ ਜਾਵਾਂ ਗੁਰੂ ਦਾ ਪਿਆਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ। ਡੁੱਬਦਿਆਂ ਨੂੰ ਦੇਵੀਂ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ। ਧਰਤੀ ਨਾ ਜੋੜੀ ਰੱਖੀ, ਪਰ ਮੈਨੂੰ ਉੱਚਾ ਕਰੀ, ਲੋਭ ਹੰਕਾਰ ਨਾਲੋਂ ਅੰਦਰੋਂ ਵੀ ਸੁੱਚਾ ਕਰੀ। ਧਰਤੀ ਨਾ ਜੋੜੀ ਰੱਖੀ, ਪਰ ਮੈਨੂੰ ਉੱਚਾ ਕਰੀ, ਲੋਭ ਹੰਕਾਰ ਨਾਲੋਂ ਅੰਦਰੋਂ ਵੀ ਸੁੱਚਾ ਕਰੀ। ਬਣ ਜਾਵਾਂ ਗੁਰੂ ਦਾ, ਬਣ ਜਾਵਾਂ ਗੁਰੂ ਦਾ ਪਿਆਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ। ਸਭ ਦਿਆਂ ਨੂੰ ਲਈ ਤੂੰ, ਸਭ ਦਿਆਂ ਨੂੰ ਲਈ ਤੂੰ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ, ਤੇਰੇ ਬਿਨਾ ਕੋਈ ਨਾ।
ਜੀ ਮਾਛੀਵਾੜਾ ਸ਼ਹਿਰ, ਮਲਵਈ ਗਿੱਧਾ ਤੇ ਤਿਰਾਸੀ ਛੇ ਸੌ ਪੰਜ ਬਿਆਲੀ ਦੋ ਸੌ ਅੱਸੀ। ਜੇ ਚੰਗਾ ਲੱਗਿਆ ਤੇ ਸਾਨੂੰ ਜ਼ਰੂਰ ਲਾਇਕ ਕਰਿਓ।